ਪ੍ਰਸ਼ਾਸਨ ਕਹਿੰਦਾ ਆਵਾਜ਼ ਹੌਲੀ ਕਰਕੇ ਗੱਲ ਕਰੋ, ਨਹੀਂ ਤਾਂ ਜਾਓ।
ਸਾਨੂੰ ਬਾਹਰ ਕੱਢਤਾ ਗਿਆ ਜੀ।
ਕੀ ਕਿਹਾ ਗਿਆ?
ਸਾਨੂੰ ਕਹਿ ਦਿੱਤਾ ਗਿਆ ਤੁਸੀਂ ਆਪਣੀ ਆਵਾਜ਼ ਨਹੀਂ ਬੋਲਣੀ, ਤੁਸੀਂ ਬਹੁਤ ਉੱਚੀ ਬੋਲਦੇ ਹੋ, ਜਦ ਕਿ ਅਸੀਂ ਬੜੇ ਸ਼ਾਂਤੀ ਨਾਲ ਬੋਲ ਰਹੇ, ਤੁਸੀਂ ਸਾਰੇ ਉੱਥੇ ਹੀ ਸੀਗੇ।
ਬਹੁਤ ਰਿਸਪੈਕਟ ਨਾਲ ਗੱਲ ਕੀਤੀ
ਅਸੀਂ ਸ਼੍ਰੀਮਾਨ ਜੀ ਕਹਿ ਕੇ ਬੁਲਾਇਆ।
ਪ੍ਰਸ਼ਾਸਨ ਕਹਿੰਦਾ ਸੜਕ ਤੇ ਬਹਿ ਕੇ ਜੈ ਸ਼੍ਰੀ ਰਾਮ ਦਾ ਨਾਮ ਨਹੀਂ ਜਪਣਾ। ਜੇ ਬਾਕੀ ਸਮੁਦਾਇ ਜਿਹੜੇ ਸੜਕਾਂ ਤੇ ਪੱਕੇ ਮੋਰਚੇ ਲਾ ਦਿੰਦੇ ਹੈ, ਉਹ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਉਂਦਾ। ਜੇ ਹਿੰਦੂ ਸਮਾਜ ਨੇ ਥਾਣੇ ਅੱਗੇ ਬਹਿ ਕੇ ਹਨੂਮਾਨ ਚਾਲੀਸਾ ਪੜ੍ਹ ਰਿਹਾ, ਉਹਦੀ ਪ੍ਰਸ਼ਾਸਨ ਨੂੰ ਕੀ ਨਜ਼ਰ ਆ ਰਿਹਾ? ਪਖੰਡ ਨਜ਼ਰ ਆ ਰਿਹਾ।
ਹਨੂਮਾਨ ਚਾਲੀਸਾ ਚਲਦੀ ਚ ਗਾਲਾਂ ਕੱਢੀਆਂ ਬੋਲੇ ਆ ਹਨੂਮਾਨ ਚਾਲੀਸਾ ਚਲਦੀ ਚ, ਇਹ ਗੁਲਾਮੀ ਆ, ਇਹ ਗੁਲਾਮੀ ਆ ਸਾਡੀ।
ਚਲਦਾ
ਏਸੀਪੀ ਸਾਹਿਬ ਕਹਿੰਦੇ 5 ਮਿੰਟ ਚ ਚੁਕਾ ਦੂੰਗਾ ਤੁਹਾਨੂੰ ਮੈਂ ਇੱਥੋਂ। ਬਦਮਾਸ਼ੀ ਕਰਨੀ ਏਸੀਪੀ ਸਾਹਿਬ ਨੇ, ਹਿੰਦੂਆਂ ਨਾਲ ਬਦਮਾਸ਼ੀ ਕਰਨੀ ਹੈ, ਹਿੰਦੂਆਂ ਨਾਲ ਧੱਕੇਸ਼ਾਹੀ ਕਰਨੀ ਹੈ।
ਅਸੀਂ ਤਾਂ ਕਹਿੰਦੇ ਆ ਪੰਜਾਬ ਦਾ ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ ਵਾ।
ਸੰਕਟ ਕਟੇ ਮਿਟੇ ਸਭ ਪੀਰਾ, ਜੈ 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 ਹਨੂਮਾਨ ਗਸਾਈ।
ਹਿੰਦੂ ਦੇਵਤਿਆਂ ਦੇ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹਿੰਦੂਆਂ ਦੇ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ। ਸਾਡੀ ਬੇਅਦਬੀ, ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀ, ਤੁਹਾਡੀ ਬੇਅਦਬੀ, ਜਿਹੜੀ ਪ੍ਰਸ਼ਾਸਨ ਜੋ ਪ੍ਰਸ਼ਾਸਨ ਸਿੰਗਰ ਤੇ ਪਰਚਾ ਨਹੀਂ ਦੇ ਰਿਹਾ, ਇਹਨਾਂ ਨੂੰ ਸਦਬੁੱਧੀ ਦਿਓ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਕਰੋ ਸਿਆਪਾ, ਹਾਏ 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 ਹਾਏ। ਪ੍ਰਸ਼ਾਸਨ ਹੋਸ਼ ਮੇ ਆਓ, ਹੋਸ਼ ਮੇ ਆਓ। ਗੁਰਮਨ ਨਾਮ ਦਾ ਸਿੰਗਰ ਜਿਹਨੇ ਸਾਡੇ ਭਗਵਾਨ ਸ਼ਨੀ ਮਹਾਰਾਜ ਦੇ ਬਾਰੇ ਗਾਣੇ ਦੇ ਵਿੱਚ ਅਭੱਦਰ ਭਾਸ਼ਾ ਬੋਲੀ ਹੈ। ਗੁਰਮਨ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਵੀ ਧਰਮ ਦੀ ਬੇਅਦਬੀ ਹੁੰਦੀ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ 'ਤੇ ਪਹਿਲੇ ਨੰਬਰ ਤੇ ਉਹਦਾ ਪਰਚਾ ਦਰਜ ਕਰੇ। ਜਿਹੜੀ ਉਹਨੇ ਸਜ਼ਾ ਕੀਤੀ, ਉਹਨੂੰ ਸਜ਼ਾ ਦਾ ਹੱਕਦਾਰ ਪ੍ਰਸ਼ਾਸਨ ਆਪ ਦਿਵਾਵੇ। ਇਹ ਨਹੀਂ ਕਿ ਹਰ ਵੇਲੇ ਹਿੰਦੂਆਂ ਨੂੰ ਅੱਗੇ ਆਉਣਾ ਪਵੇ, ਹਿੰਦੂ ਆ ਕੇ ਦਰੀ ਵਿਛਾਵੇ ਤਾਂ ਉਹ 'ਤੇ ਪਰਚਾ ਦਰਜ ਹੋਵੇ। ਅਸੀਂ ਤਾਂ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹਾਂ, ਦੇਖੋ ਭਗਵਾਨ ਦੇ ਅੱਗੇ ਵੀ ਤੇ ਅੱਗੇ ਪ੍ਰਸ਼ਾਸਨ ਦੇ ਅੱਗੇ ਵੀ, ਅੱਗੇ ਜਿਹੜੀਆਂ ਸਰਕਾਰਾਂ ਜਿਹੜੀਆਂ ਆਈਆਂ ਉਹਨਾਂ ਅੱਗੇ ਵੀ ਕਹਿੰਦੇ ਹਾਂ ਕਿ ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ। ਕੋਈ ਇੱਦਾਂ ਦਾ ਕੋਈ ਰੂਲ ਬਣਾਇਆ ਜਾਵੇ ਕਿ ਕਿਸੇ ਧਰਮ ਦੀ ਬੇਅਦਬੀ ਨਾ ਕੀਤੀ ਜਾਵੇ। ਸਾਨੂੰ ਦਰੀਆਂ ਦੇ ਨਾ ਆਉਣਾ ਪਵੇ ਕਿ ਪੁਤਲੇ ਪ੍ਰਦਰਸ਼ਨ ਨਾ ਕਰਨੇ ਪੈਣ ਇਹਨਾਂ ਦੇ। ਜੇ ਅਸੀਂ ਦਰੀਆਂ ਵਿਛਾਉਂਦੇ ਹਾਂ ਤੇ ਲੋਕੀ ਕਹਿੰਦੇ ਮਾਹੌਲ ਖਰਾਬ ਕਰਦੇ ਨੇ।
ਸਮਾਜ ਨੂੰ ਸਾਡੇ ਕਿਉਂ ਜਣਾ ਖਣਾ ਉੱਠਦਾ ਵਾ, ਕਦੇ ਕੋਈ ਸਾਡੇ ਦੇਵੀ ਦੇਵਤਿਆਂ ਬਾਰੇ ਕੋਈ ਮੰਦਿਰ ਤੇ ਜਾ ਕੇ, ਕੋਈ ਕਿਤੇ ਜਾ ਕੇ ਆ ਕੇ ਸਾਡੀ ਬੇਅਦਬੀ ਕਰ ਦਿੰਦਾ। ਕਿਉਂ ਹਿੰਦੂ ਸਮਾਜ ਨੂੰ ਠੇਸ ਪਹੁੰਚਾਈ ਜਾ ਰਹੀ ਹੈ? ਕਰੇ ਨਾ ਪ੍ਰਸ਼ਾਸਨ ਜਾਂਚ। ਪ੍ਰਸ਼ਾਸਨ ਨੇ ਜਾਂਚ ਤਾਂ ਕੀ ਕਰਨੀ ਆ? ਪ੍ਰਸ਼ਾਸਨ ਨੂੰ ਵੀਡੀਓ ਦੇ ਦੋ, ਕਹਿੰਦੇ ਪਰਚਾ ਨਹੀਂ ਦਰਜ ਕਰਦੇ।
ਇਹਨਾਂ ਵਰਗਿਆਂ ਤੇ ਪਰਚਾ ਨਹੀਂ ਦਰਜ ਕਰਦੇ, ਸਾਡੀ ਜਾਂਚ ਤਾਂ ਕੀ ਕਰਨੀ ਆ ਪ੍ਰਸ਼ਾਸਨ ਨੇ? ਅਸੀਂ ਤਾਂ ਇਸ ਲਈ ਪੰਜਾਬ ਦੇ ਵਿੱਚ ਮੰਗ,
ਜਦ ਕਿ ਉਹਨੇ ਆਪ ਗਾਣੇ ਵਿੱਚ ਕਿਹਾ ਹੈ ਸ਼ਨੀ ਨੂੰ ਮੈਂ ਡੱਬ 'ਚ ਰੱਖਾਂ, ਫਿਰ ਵੀ ਉੱਤੇ ਪਰਚਾ ਨਹੀਂ ਹੁੰਦਾ ਪਿਆ।
ਅਸੀਂ ਤਾਂ ਇਹੀ ਮੰਗ ਕਰ ਰਹੇ ਹਾਂ, ਤਾਂ ਹੀ ਇਹੀ ਮੰਗ ਕਰ ਰਹੇ ਹਾਂ, ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤੇ ਇਹਨਾਂ ਵਰਗਿਆਂ ਦੀ ਹਿੰਮਤ ਹੀ ਨਹੀਂ ਹੋਣੀ ਸੀਗੀ।
ਹਾਲਾਂਕਿ ਸਾਰੀ ਲਾਈਨਾਂ ਕਲੀਅਰ ਹੈ।
ਅਸੀਂ ਤਾਂ ਹੁਣ ਆਪਣੇ ਹਿੰਦੂ ਸਮਾਜ ਤੋਂ ਮੰਗ ਕਰਦੇ ਹਾਂ ਕਿ ਅਗਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਹਿੰਦੂ ਦੀ ਮੰਗ ਕਰੋ, ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਲਿਆਈਏ, ਇਹਨਾਂ ਵਰਗੇ ਨੇ ਜੋ ਹੌਸਲੇ ਬੁਲੰਦ ਹੋਏ ਇਹਨਾਂ ਨੂੰ ਨੱਥ ਪਾਈਏ।
ਬਿਲਕੁਲ, ਅਸੀਂ ਪਹੁੰਚੇ ਹਾਂ ਜੀ ਪੁਤਲਾ ਫੂਕਣ। ਸਾਡਾ ਇੱਕ ਛੋਟਾ ਜਿਹਾ ਮੁੰਡਾ ਪਰਚਾ ਦੇਣ ਇੱਕ ਕੰਪਲੇਂਟ ਲੈ ਕੇ ਗਿਆ ਕੁਝ ਦਿਨ ਪਹਿਲਾਂ ਮਾਣਯੋਗ ਅਫਸਰ ਸਾਹਿਬ ਕੋਲ, ਜਿਹੜੇ ਸਾਡੇ ਸ਼ਹਿਰ ਦੇ ਮਾਲਕ ਨੇ। ਉਹਨਾਂ ਨੇ ਉਹਨੂੰ ਇਹ ਕਹਿ ਕੇ ਵਾਪਸ ਕਰਤਾ ਕਿ ਕਿਹੜੇ ਫੁੱਦੂ ਕੰਮਾਂ 'ਚ ਪਿਆ। ਦੱਸੋ, ਧਰਮ ਦਾ ਕੰਮ ਕਰਨਾ ਕਿਆ ਫੁੱਦੂ ਗੱਲ ਹੈ? ਉਹਨੂੰ ਬੁਲਾਓ ਜਰਾ। ਇਹ ਧਰਮ ਦਾ ਕੰਮ ਕਰਨਾ ਫੁੱਦੂ ਕੰਮ ਹੈ? ਮੈਨੂੰ ਦੱਸੋ ਜਰਾ। ਚਲੋ ਫਿਰ ਉਹਨੇ ਕੰਪਲੇਂਟ ਦਿੱਤੀ, ਤੁਸੀਂ ਕਹਿ ਦਿੱਤਾ, ਉਹ ਤੇ ਕਾਰਵਾਈ ਤਾਂ ਕਰ ਦੋ। ਆਪਾਂ ਤਾਂ ਉਹਨੂੰ ਮਾਰਕ ਵੀ ਨਹੀਂ ਕੀਤਾ, ਕਿਸੇ ਥਾਣੇ ਨੂੰ ਵੀ ਨਹੀਂ ਭੇਜੀ, ਕੁਝ ਵੀ ਨਹੀਂ ਕੀਤਾ। ਉਹ ਐ ਦਿੱਤੀ, ਬੱਚਾ ਸਮਝ ਕੇ ਇੱਕ ਸਾਈਡ ਤੇ ਰੱਖਤੀ। ਇਹੀ ਕਿਸੇ ਹੋਰ ਧਰਮ ਦਾ ਕੋਈ ਬੱਚਾ ਗਿਆ ਹੁੰਦਾ ਤਾਂ ਉਹਦੀ ਸੁਣਵਾਈ ਹੁੰਦੀ। 2 ਵਜੇ ਐਪਲੀਕੇਸ਼ਨ, 5 ਵਜੇ ਪਰਚਾ ਰੰਗਰੇਟੇ ਤੇ ਹੋਇਆ,
2 ਘੰਟੇ ਬਾਅਦ ਗੱਲ ਫਿਰ ਹੋਈ ਨਾ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤੇ ਸਾਡੀ ਕਾਰਵਾਈਆਂ ਕਿਉਂ ਨਾ ਹੁੰਦੀਆਂ, ਕਿਉਂ ਨਾ ਹੁੰਦੀਆਂ?
2 ਘੰਟਿਆਂ 'ਚ ਪਰਚਾ। ਬਿਲਕੁਲ, ਜੈਸਾ ਰਾਜਾ ਵੈਸੀ ਪ੍ਰਜਾ, ਜੈਸਾ ਰਾਜਾ ਵੈਸੀ ਪ੍ਰਜਾ।
ਜੈਸੀ ਰਾਜਾ ਵੈਸੀ ਪ੍ਰਜਾ, ਉਹੀ ਗੱਲ ਹੈ ਨਾ।
ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੂ ਬੈਠਾ, ਦੇਖੋ ਕਿਹੜੇ ਕੰਮ ਹੋ ਰਹੇ ਆ।
ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ, ਕੀ ਸਾਨੂੰ ਅੱਜ ਇਹਦਾ ਪੁਤਲਾ ਫੂਕਣ ਦੀ ਲੋੜ ਪੈਂਦੀ? ਅੱਜ ਪਰਚਾ ਦਰਜ ਹੋਇਆ ਹੁੰਦਾ। ਪਰਚਾ ਤਾਂ ਬੜੀ ਦੂਰ ਛੱਡੋ, ਇਸ ਦੀ ਹਿੰਮਤ ਹੀ ਨਹੀਂ ਹੋਣੀ ਸੀ ਕਿ ਮੈਂ ਐਸੇ ਸ਼ਬਦ ਬੋਲ ਜਾਵਾਂ ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ।
ਹੁਣ ਤੱਕ ਤਾਂ ਕਦੋਂ ਦਾ ਪਰਚਾ ਸੀ।
ਸਾਨੂੰ ਤਾਂ ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪੈਣੀ ਸੀ। ਅਗਰ ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝਦਾ, ਪਹਿਲੀ ਗੱਲ ਤਾਂ ਕੰਪਲੇਂਟ ਜ਼ਰੂਰੀ ਨਹੀਂ ਹੈ ਕਿ ਕੰਪਲੇਂਟ ਕਾਰਵਾਈ, ਅਗਰ ਕਿਸ ਤੋਂ ਕਾਰਵਾਈ ਕਰਾਣੀ ਹੁੰਦੀ, ਜ਼ਰੂਰੀ ਹੈ ਕੰਪਲੇਂਟ ਦੇਣੀ, ਠੀਕ ਹੈ। ਪਹਿਲਾਂ ਵੱਡਾ ਗਾਣਾ ਉਹਨੇ ਕੱਢਿਆ, 12 15 15 ਤੋਂ 20 ਦਿਨ ਹੋ ਗਏ ਉਹਨੇ ਗਾਣਾ ਕੱਢਿਆ, ਠੀਕ ਹੈ। ਉਸ ਤੋਂ ਬਾਅਦ ਉਹ ਗਾਣਾ Instagram ਤੇ ਪਿਆ, WhatsApp ਤੇ ਪਿਆ, Facebook ਤੇ ਪਿਆ, ਮਤਲਬ ਸੋਸ਼ਲ ਮੀਡੀਆ ਤੇ ਪਿਆ, ਪਰਚਾ ਦਰਜ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਸ਼ਾਂਤਮਈ, ਦੇਖੋ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪਿਛਲੇ 10 ਦਿਨਾਂ ਤੋਂ ਕੰਪਲੇਂਟ ਗਈ ਹੋਈ ਹੈ, 10 ਦਿਨਾਂ ਤੋਂ ਕੰਪਲੇਂਟ, ਅਗਰ ਪਰਚਾ ਦਰਜ ਨਹੀਂ ਹੋਇਆ ਤਾਂ ਹਿੰਦੂ ਸਮਾਜ ਆਪਣੇ ਸੜਕਾਂ ਤੇ ਉਤਰੇਗਾ ਨਾ, ਕਿੱਥੇ ਜਾਵੇ ਦੱਸੋ? ਅਗਰ ਆ ਸੜਕਾਂ ਤੇ ਨਾ ਉਤਰਨ ਦੀ ਲੋੜ ਹੀ ਨਹੀਂ ਪੈਣੀ ਸੀ ਅਗਰ ਪ੍ਰਸ਼ਾਸਨ ਆਪਣੀ ਪਹਿਲੀ ਜ਼ਿੰਮੇਵਾਰੀ ਸਮਝਦਾ, ਉੱਤੇ ਪਰਚਾ ਦੇ ਦਿੰਦਾ 295 ਦਾ। ਦੇਖੋ ਹਿੰਦੂ, ਦੇਖੋ ਅਲੱਗ-ਅਲੱਗ ਸੰਗਠਨ ਤਾਂ ਸਾਡੇ ਭਾਈ, ਤਾਂ ਸਾਡੇ ਭਾਈ ਨੇ ਨਾ, ਹੋਇਆ ਤਾਂ ਹਿੰਦੂ ਸਮਾਜ ਨਾਲ ਧੱਕਾ ਹੀ ਹੋਇਆ। ਗੱਲ ਨੂੰ ਸਮਝੋ। ਦੇਖੋ ਅਗਰ ਹਿੰਦੂ ਸਮਾਜ ਆਪਣਾ ਸੰਘਰਸ਼ ਆ, ਉਹ ਅਗਰ ਦਰਿਆ ਤੇ ਬਹਿ ਕੇ 5-5 6 ਦਿਨ ਨਾ ਘੁੰਮ ਕੇ ਇੱਧਰ ਉੱਧਰ ਦਫ਼ਤਰਾਂ ਧੱਕੇ ਖਾ ਕੇ ਜਦ ਤੱਕ ਉਹ ਸੰਘਰਸ਼ ਨਾ ਲੜੇ ਤਦ ਤੱਕ ਤਾਂ ਉਹਨਾਂ ਨੂੰ ਸੁਣਵਾਈ ਮਿਲਦੀ ਨਹੀਂ। ਔਰ ਜਦੋਂ ਸੁਣਵਾਈ ਮਿਲ ਜਾਵੇ ਉਸ ਤੋਂ ਬਾਅਦ ਉਹ ਕਿੱਥੇ ਅਰੈਸਟ ਹੁੰਦੀ ਉਹਨਾਂ ਦੀ? ਬਾਰੋ ਬਾਰ ਜ਼ਮਾਨਤਾਂ ਕੀ ਮਿਲਦਾ ਸਾਨੂੰ? ਲੋਲੀਪੋਪ ਹੀ ਮਿਲਦਾ ਹੈ ਨਾ ਸ਼ੁਰੂ ਤੋਂ। ਅੱਜ ਵੀ ਕੀ ਹੋਊਗਾ? ਅੱਜ ਵੀ ਹੋਊਗਾ ਆਸ਼ਵਾਸਨ ਹੈ ਜੀ। ਮੈਮੋਰੈਂਡਮ ਦਿੱਤਾ, 3 ਨੰਬਰ ਥਾਣੇ ਬਾਹਰ ਖੜੇ ਆ, ਇਹਨਾਂ ਨੂੰ ਵੀ ਦਿੱਤੇ ਕੰਪਲੇਂਟ, ਘੱਟੋ ਘੱਟ 8 ਦਿਨ ਹੋ ਗਏ, UID number ਤੱਕ ਨਹੀਂ ਲੱਗਾ। ਫਿਰ ਜ਼ਰੂਰਤ ਸਮਝੀਦਾ ਸੀ ਲੋਕ ਪਏ ਆ। ਦੇਖੋ ਪੁਤਲਾ ਫੂਕਣਾ ਵੀ ਇੱਕ ਸਾਡਾ ਇੱਕ ਜਿਹੜਾ ਕਹਿੰਦੇ ਨੇ ਸਾਡਾ ਰੋਸ਼ ਦਾ ਦਿਖਾਣਾ ਹੈ, ਕਿਸੇ ਨੂੰ ਬਿਲਕੁਲ ਰੋਸ਼ ਆ, ਹੁਣ ਕੀ ਕਰੀਏ ਦੱਸੋ?
ਜਾਂ ਤਾਂ ਪੁਤਲੇ ਫੂਕੀਏ। ਇਹ ਪ੍ਰਸ਼ਾਸਨ ਮਜਬੂਰ ਕਿਉਂ ਕਰ ਰਿਹਾ ਸਾਨੂੰ ਪੁਤਲੇ ਫੂਕਣ ਨੂੰ? ਜ਼ਰੂਰ ਇਹ ਹਿੰਦੂ ਸਮਾਜ ਅੱਜ ਇਕੱਠੇ ਹੋਣ ਦੀ ਲੋੜ ਹੈ। ਮੈਂ ਫੇਰ ਕਹਿ ਰਿਹਾ, ਜਾਗਰੂਕਤਾ ਹਿੰਦੂ ਸਮਾਜ ਹੁੰਦਾ ਹੀ ਆ ਰਿਹਾ ਸ਼ੁਰੂ ਤੋਂ, ਸ਼ਿਵ ਸੈਨਾ ਪੰਜਾਬ ਦੇ ਕਹਿਣ ਤੇ ਵੀ, ਹਿੰਦੂ ਸਮਾਜ ਦੇ ਕਹਿਣ ਤੇ ਵੀ। ਅੱਜ ਲੋੜ ਹੈ ਸਾਰੇ ਹਿੰਦੂ ਸਮਾਜ ਨੂੰ ਇਸ ਸਿੰਗਰ ਦਾ ਬਾਈਕਾਟ ਕਰਨ ਬਿਲਕੁਲ। ਔਰ ਇਹਨੂੰ ਵੈਸੇ ਵੀ ਕੋਈ ਕਹਿੰਦੇ ਨਾ, ਜਿਹਨੂੰ 5-6 ਹਜ਼ਾਰ ਜਿਹਦੇ ਫੋਲੋਅਰ ਹੋਣ, ਉਹਨੂੰ ਕੋਈ ਆਈਡੀਆ ਦੇਣ ਦਾ ਕਿ ਤੂੰ ਸਨਾਤਨ ਧਰਮ ਦੀ ਬੇਅਦਬੀ ਕਰਦੇ, ਤੇਰੇ ਫੋਲੋਅਰ ਵੱਧ ਜਾਣਗੇ, ਤੇਰੇ ਫੋਲੋਅਰ ਵੱਧ ਜਾਣਗੇ। ਇਹਨਾਂ ਦੇ ਕੀ, ਨਾ ਇਹਨਾਂ ਦੇ ਪ੍ਰਸ਼ਾਸਨ ਸੁਣਦਾ, ਨਾ ਇਹਨਾਂ ਦੀ ਕਾਰਵਾਈ ਕੋਈ ਹੁੰਦੀ ਹੈ। ਔਰ ਬਾਹਰੋਂ ਬਾਹਰ ਜ਼ਮਾਨਤ ਲੈ ਲਾਂਗੇ, ਪੈਸਾ ਤਾਂ ਗਾਣੇ ਤੋਂ ਆ ਹੀ ਗਿਆ ਨਾ, ਫਿਰ ਖੁੱਲ੍ਹ ਦਿੱਤਾ ਪ੍ਰਸ਼ਾਸਨ ਨੂੰ। ਫਿਰ ਉੱਥੇ ਹੀ ਸਾਡਾ ਸਵਾਲ ਆ ਕੱਢਦਾ, ਸਾਨੂੰ ਲੋੜ ਕਿਉਂ ਪਈ? ਲੋੜ ਇਸ ਕਾਰਨ ਪਈ ਸਾਨੂੰ।